ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰੋ, ਚੰਗੇ ਰਿਕਾਰਡ ਵਾਲੀਆਂ ਨੇ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੁਲਜਿੰਦਰ ਜੀ, ਕੀ ਹਾਲ ਆ? ਠੀਕ ਠਾਕ?
ਵਧੀਆ, ਠੀਕ ਠਾਕ ਜੀ, ਵਧੀਆ ਜੀ, ਤੁਸੀਂ ਸੁਣਾਓ?
ਹਾਂ, ਵਧੀਆ ਵਧੀਆ ਚਾਹੀਦਾ ਜੀ।
ਵਧੀਆ। ਹਾਂਜੀ ਭਾਈ, ਨਾਮ ਦੱਸਿਓ ਆਪਣਾ।
ਨਾਮ ਸੁਖਵਿੰਦਰ ਸਿੰਘ ਜੀ, ਪਿੰਡ ਠੱਠਾ, ਨੇੜੇ ਫਤਿਹਗੜ੍ਹ ਚੂੜੀਆਂ, ਨਾਲ ਹੀ ਭਾਲੋ ਵਾਲੀ ਮਜੀਠਾ ਰੋਡ ਜੀ।
ਹਾਂਜੀ, ਪਿੰਡ? ਹਾਂਜੀ, ਠੀਕ ਹੈ ਜੀ।
ਹਾਂਜੀ।
ਤਾਂ ਫੋਨ ਨੰਬਰ ਭਾਈ ਦੱਸਿਓ ਮੈਨੂੰ।
98590 ਨਾ 90560 45155।
ਹਾਂਜੀ। 45155।
ਹਾਂਜੀ ਹਾਂਜੀ।
ਤਾਂ ਚੰਗੀਆਂ ਵੈੜਾਂ ਆਈਆਂ ਭਾਈ, ਚੰਗੇ ਰਿਕਾਰਡ ਵਾਲੀਆਂ ਕੋਲੇ,
ਅੱਜ ਸਾਰੀਆਂ ਵੱਡੇ ਦੁੱਧ ਵਾਲੇ ਲਿਆਂਦੀਆਂ ਜੀ।
ਚੰਗੇ ਤੋਹਫੇ।
ਹਾਂ, ਦੂਜਾ ਦੂਜਾ ਸੂਆ, ਇੱਕ ਥੱਲੇ 22 ਕਿਲੋ ਆ, ਇੱਕ ਥੱਲੇ ਤਿਆਰ ਕੰਡੇ ਦਾ ਤੋਲਵਾ, ਲੀਟਰ ਮਿਲਵਾ ਨਹੀਂ, ਕੰਡੇ ਦਾ ਤੋਲਵਾ, ਕੰਡੇ ਦਾ ਤੋਲਵਾ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਕਰ ਦੋ ਮਹਾਰਾਜ।
ਤਾਂ ਕਰੀਏ ਸ਼ੁਰੂ ਭਾਈ ਇਹਨਾਂ ਤੋਂ। ਹਾਂਜੀ, ਇਹਦੇ ਬਾਰੇ ਦੱਸਿਓ ਪਹਿਲੇ ਨੰਬਰ ਤੇ ਹੀ।
ਇਹਦੇ ਥੱਲੇ 18 ਕਿਲੋ ਦੁੱਧ ਹੈ ਜੀ, ਕੰਡੇ ਤੇ ਤੋਲਵਾ, ਲੀਟਰ ਮਾਰਵਾ ਨਹੀਂ, ਕੰਡੇ ਤੇ ਤੋਲਣਾ।
ਠੀਕ ਹੈ, ਕੰਡਿਆਂ ਦਾ 18ਵਾਂ।
ਦੋ ਟਾਈਮ ਤਿੰਨ ਟਾਈਮ ਚੋਵੇ। ਹਾਂ, ਇਹ ਗਰਲੈਂਡੋ ਜਾਤ ਚ ਬੱਚੀ ਹੈ।
ਠੀਕ ਹੈ ਜੀ। ਇਹ ਗਰਲੈਂਡੋ ਚ ਆ ਗਈ।
ਹਾਂ, ਬੱਚਾ ਵੀ ਗਰਲੈਂਡੋ ਦਾ ਦਿੱਤਾ ਨੇ।
ਠੀਕ ਹੈ। ਬੱਚਾ ਕੀ ਆ ਗਿਆ ਜੀ ਇਹਦਾ?
ਹਾਂਜੀ, ਬੱਚਾ ਬੱਚੀ ਹੈ ਜੀ ਇਹਦੀ।
ਬੱਚਾ ਕੀ ਪਾਇਆ ਇਹਨੇ? ਵੱਛੀ ਆ ਗਈ ਆ ਜੀ।
ਹਾਂਜੀ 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 ਹਾਂਜੀ, ਬੱਚੀ ਬਹੁਤ ਚੰਗੀ ਹੈ।
ਆਹ ਜਿਹੜੀ ਆ ਗਈ ਵੱਛੀ ਜੀ। ਵੇਖੋ ਵੀਰੇ, ਚੈੱਕ ਕਰ ਲਿਓ, ਚੰਗੇ ਸੀਮਨ ਚ ਮਗਰ ਬੱਚਾ ਪਾ ਲਿਆ ਉਹਨੇ, ਵੱਛੀ ਆ ਗਈ ਆ। ਤੇ ਤੋਰੋ ਭਾਜੀ ਇਹਨੂੰ।
ਹਾਂਜੀ ਹਾਂਜੀ,
ਚੰਗੇ ਰਿਕਾਰਡ ਵਾਲੀ ਦੱਸਦਾ ਭਾਈ ਉਹਨੇ। ਲੇਵਾ ਲੂਆ ਚੈੱਕ ਕਰ ਲਓ ਵੀਰੇ, ਐ ਥਣ ਥੁਣ ਚੰਗਾ ਘੈਂਟ ਲੱਗਿਆ। ਤਾਂ ਬਾਕੀ ਵੀਰੇ ਲੇਵੇ ਤੋਂ ਅੰਦਾਜ਼ਾ ਲਾ ਲਓ ਕਿ ਕਿੰਨਾ ਦੁੱਧ ਚਵਾਊਗੀ। ਚੰਗੀ ਘੈਂਟ ਵੈੜ ਆ, ਐ ਥਣ ਥੁਣ ਬਹੁਤ ਸਪੈਸ਼ਲ ਲੱਗਿਆ ਵੀਰਿਓ, ਚੈੱਕ ਕਰੋ ਲੇਵਾ, ਤੇ ਚੰਗੇ ਕੱਦ ਕਾਠ ਵਾਲੀ ਆ ਜੀ। ਵੇਖੋ, ਚੈੱਕ ਕਰੋ ਵੀਰੇ, ਐ ਥਣ ਥੁਣ ਚੰਗਾ ਲੱਗਿਆ। ਘੁਮਾ ਲਓ ਜੀ।
ਵਧੀਆ ਠੰਡੀ ਧੀਰੀ ਆ ਜੀ। ਏਦਾਂ ਬਹਿ ਜੀ ਬਸ ਥੱਲੇ, ਇੱਧਰ ਐਵੇਂ ਬਹਿ ਜੀ, ਬਹੁਤ ਠੰਡੀ ਹੈ ਜੀ।
ਠੀਕ ਹੈ ਜੀ।
ਬਹਿ ਥੱਲੇ ਸਾਹਿਬ ਜੀ, ਇੱਧਰ ਬਹਿ ਬਹਿ ਇੱਧਰ ਬੱਚੇ ਬਹਿ, ਤੂੰ ਵੀ ਬਹਿ ਪਰਲੇ ਬੰਨੇ, ਇਕੱਠੇ ਬਹਿ, ਇਕੱਠੇ ਇਕੱਠੇ ਬਹਿ।
ਸੀਸ ਲੱਗ ਆ ਗਈ ਜੀ। ਠੀਕ ਹੈ ਜੀ। ਵੇਖੋ ਵੀਰੇ, ਚੈੱਕ ਕਰ ਲਿਓ, ਸੀਸ ਲੱਗ ਆ ਗਈ ਆ। ਐ ਚੰਗਾ ਥਣ ਆ ਗਿਆ, ਗੇਟ ਗੇਟ ਤੇ ਥਣ ਆ ਗਿਆ ਵੈੜ ਨੂੰ, ਚੰਗੇ ਰਿਕਾਰਡ ਵਾਲੀ ਆ ਜੀ। ਬਹੁਤ ਪਿੱਛੇ ਪਿੱਛੇ ਹੋ, ਵੇਖਣ ਜਾਣ ਤੋਂ ਸ਼ਾਂਤੀ। ਆ ਵੀਰੇ ਉਹ ਵੱਛੀ ਆ ਗਈ ਆ ਇਹਦੀ। ਕਿੰਨਾ ਦੁੱਧ ਦੱਸਿਆ ਭਾਜੀ ਹੁਣ ਇਹਦੇ ਥੱਲੇ ਮੌਜੂਦ ਆ?
ਇਹਦੇ ਥੱਲੇ ਜੀ 20 ਕਿਲੋ ਆ, 20 ਕੰਡੇ ਦੀ ਤੋਲਵਾ ਜੀ।
ਇਹ 20 ਕਿਲੋ ਆ। ਅੱਛਾ ਜੀ,
ਦੋਵੇਂ ਟਾਈਮ ਸਾਡੇ ਕੋਲ ਆਏ, ਤਸੱਲੀ ਕਰੇ ਗਾਹਕ, ਉਹ ਮਨ ਦੀ ਤਸੱਲੀ ਕਰਕੇ ਫਿਰ ਖੜੇ।
ਠੀਕ ਹੈ ਜੀ, ਠੀਕ ਹੈ ਜੀ। ਤਾਂ ਕਿੰਨਾ ਦੁੱਧ ਚਵਾਜੂ ਭਾਈ?
ਮਤਲਬ ਕਿ 20 ਕਿਲੋ ਚਵਾਜੂਗੀ ਜੀ, 18 ਕਿਲੋ ਮੌਜੂਦਾ ਤੇ ਕੰਡੇ ਤੇ ਤੋਲ ਲੈ ਬੇਸ਼ੱਕ,
ਅੱਛਾ, 18 ਕਿਲੋ ਮੌਕੇ ਤੇ ਹੈਗਾ।
ਕੰਡੇ ਤੇ ਚਾੜ ਕੇ ਲਵੇ।
ਕਿਆ ਬਾਤ ਹੈ ਜੀ।
ਹਾਂਜੀ ਹਾਂਜੀ,
ਬਾਕੀ ਵੀਰੇ ਥਣ ਥੂਣ ਦੀ ਕੁਆਲਿਟੀ ਚੈੱਕ ਕਰ ਲਿਓ, ਚੰਗੀ ਵੈੜ ਆ, ਚੰਗੇ ਰਿਕਾਰਡ ਵਾਲੀ ਆ।
ਹਾਂ ਵੇਖੋ, ਬਹੁਤ ਥਾਂ ਵਧੀਆ ਲੱਗਾ ਜੀ। ਹਾਂਜੀ ਹਾਂਜੀ,
ਤੇ ਭਾਜੀ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਵੈੜ ਦੇ ਦੇਣੀ ਆ?
ਮੁੱਲ ਦਾ 70 ਕਰਾ ਲਓ, ਪਰ ਇੱਕੋ ਹਾਂ ਨਾ ਹੈ, 2000 ਛੋਟ ਹੈ ਜੀ।
ਹਾਂਜੀ, 68,000 ਦੀ ਜੀ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਭਾਈ। ਤਾਂ ਬਾਕੀ ਕੋਈ ਵੀਰ ਫੋਨ ਲਾਵੇ ਤਾਂ ਮਾਨਤਨ ਹੋ ਜੂ, ਹਨਾ ਜੀ?
ਠੀਕ ਹੈ ਜੀ, ਠੀਕ ਹੈ।
ਕਿਆ ਬਾਤ ਹੈ ਜੀ, ਚੰਗੇ ਰਿਕਾਰਡ ਵਾਲੀ ਹੈ ਜੀ। ਤੇ ਭਾਜੀ ਹੁਣੇ ਮਾਨਤਨ ਵਿੱਚੋਂ ਕਰੀ ਦਈਏ ਆਪਾਂ।
ਕੁਲਜਿੰਦਰ ਸਾਹਿਬ, ਜੋ ਤੇਰੀ ਮਰਜ਼ੀ ਕਰਦੇ ਯਾਰ।
ਜਾਣ ਦੋ ਤੇ ਇਹ ਨਾ ਆਪਣਾ 3000 ਹੀ ਜਾਣ ਦੋ, ਕਿਰਾਇਆ ਪੈਂਦਾ ਵੀਰਾਂ ਨੂੰ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਕੋਈ ਬੰਦਾ ਆਏਗਾ ਤਾਂ ਮਾਣ ਕਰਦਾ, ਕਿਹੜੀ ਗੱਲ ਹੈ? ਹਾਂ, ਪੈਸੇ ਨਾਲ ਥੋੜੇ ਜਾਣੇ ਆ।
ਠੀਕ ਹੈ ਭਾਜੀ, ਠੀਕ ਹੈ ਜੀ, ਕਿਆ ਬਾਤ ਹੈ ਜੀ।
ਵਧੀਆ ਦੁਕਾਨਦਾਰੀ ਆਪਣੀ, ਚੰਗੀ ਦੁਕਾਨਦਾਰੀ ਚੱਲਦੀ ਹੈ।
ਬਿਲਕੁਲ ਜੀ। ਬਾਕੀ ਵੀਰਿਓ ਫੋਨ ਲਾ ਲਿਓ, ਮਾਨਤਨ ਖੁੱਲਾ ਹੋ ਜੂ, ਰੇਟ ਭਾਈ ਉਹਨਾਂ ਦੇ ਜਾਇਜ਼ ਹੁੰਦੇ ਆ, ਤਾਂ ਫੋਨ ਜ਼ਰੂਰ ਲਾ ਲਿਓ।
ਖੁੱਲਾ ਹੋ ਜੀ। ਹਾਂਜੀ ਹਾਂਜੀ, ਵੱਛੀ ਮੰਗਦਾ।
ਠੀਕ ਹੈ ਜੀ, ਬਿਲਕੁਲ ਜੀ।
ਇਹ ਗੱਲ ਕਹੀ ਕਰਨੀ ਹੁਣ ਮੈਂ।
ਵੇਖੋ ਜੀ ਭਾਈ ਉਹਨੇ 65,000 ਦੀ ਹੋ ਜੂ, ਬਾਕੀ ਵਿੱਚੋਂ ਛੋਟ ਛੱਪਾ ਹੋ ਜੂ। ਬਾਕੀ ਵੀਰਿਓ ਫੋਨ ਲਾ ਲਿਓ।
ਠੀਕ ਹੈ।
ਆਹ ਵੱਛੀ ਆ ਗਈ ਆ। ਠੀਕ ਆ ਜੀ। ਹਾਂਜੀ, ਦੂਜੇ ਨੰਬਰ ਤੇ ਆ ਗਈ ਵੈੜ, ਇਹਦੇ ਬਾਰੇ ਦੱਸਿਓ ਜੀ।
ਹਾਂਜੀ, ਦੂਜਾ ਸੂਆ ਜੀ ਆੜਾ, ਦੂਜਾ ਸੂਆ ਜੀ, ਗੱਬਣ ਵੱਛੀ ਹੈ, ਐਸੇ ਹਫਤੇ ਸੂੰਦੀ ਹੈ।
ਆ ਦੂਜਾ ਸੂਆ ਆ ਗਿਆ ਜੀ। ਠੀਕ ਆ ਜੀ। ਅੱਛਾ, ਗੱਭਣਾ ਹਜੇ।
ਗੱਬਣ ਹੈ, ਐਸੇ ਹਫਤੇ ਸੂੰਦੀ ਹੈ।
ਕਿਆ ਬਾਤ ਹੈ ਜੀ। ਅੱਛਾ, ਇੱਕ ਹਫਤਾ ਹਜੇ ਵੀ 2-4 ਦਿਨ ਤਾਂ ਖੜੂਗੀ, 5 ਦਿਨ, ਹਨਾ ਜੀ?
ਹਾਂਜੀ ਹਾਂਜੀ, ਹਾਂ, ਨਹੀਂ, 2-3 ਦਿਨ ਖਾਣੇ ਬਸ ਜੀ ਨੇ।
ਕਿਆ ਬਾਤ ਹੈ।
ਹਾਂਜੀ ਹਾਂਜੀ,
ਤਾਂ ਖੋਲੀਏ ਭਾਜੀ, ਵਿਖਾਈਏ ਇਹਦਾ ਤੋਰਾ।
ਵਿਖਾਈ ਦੇ। ਹਾਂਜੀ,
ਇਹ ਕਿੰਨਾ ਦੁੱਧ ਚਵਾਜੂ ਜੀ?
ਇਹ 28 ਕਿਲੋ, ਇਹਨੇ 28 ਕਿਲੋ ਪਹਿਲਾਂ ਨੇ ਦਿੱਤਾ, ਐਤਕਾ 30 ਤੋਂ ਬਾਹਰ ਜਾਏਗੀ।
ਅੱਛਾ ਜੀ, ਬਿਲਕੁਲ। ਵੇਖੋ ਵੀਰਿਓ, ਚੰਗੇ ਰਿਕਾਰਡ ਵਾਲੀ ਵੈੜ ਆ ਗਈ ਆ।
ਵੱਡੀ ਵੈੜਾ ਕੋ ਸਿਰ ਤੋਂ ਤਾਂ ਟੱਪਦੀ ਹੈ,
ਕੱਦ ਵੇਖੋ ਵੀਰਿਓ, ਚੰਗੀ ਵੱਡੀ ਵੈੜ ਆ। ਤਾਂ ਬੇਲ ਬੂਲ ਵੀ ਕਾਫੀ ਲੰਮੀ ਆ। ਬਾਕੀ ਵੀਰੇ ਚੈੱਕ ਕਰ ਲਿਓ, ਵੱਡੇ ਪੱਲੇ 'ਚ ਆ, ਫੁੱਲ ਕੱਦ ਵਜਣ ਆ ਗਿਆ। ਬਾਕੀ ਵੀਰੇ ਨਾੜਾਂ ਨੂੜਾਂ ਚੈੱਕ ਕਰ ਲਓ ਬਹਾਨੇ ਤੇ, ਐ ਥਣ ਥੁਣ ਚੰਗਾ ਲੱਗਿਆ।
ਆਤੀ ਕਰ ਦੂ ਦੁੱਧ ਵਾਲੀ ਇਹਦੇ।
ਬਿਲਕੁਲ ਜੀ, ਤੋਰੋ ਜੀ, ਜਾਣ ਦਿਓ, ਜਾਣ ਦਿਓ,
ਦੇਖੋ ਡੰਡਾ ਲਿਆ,
ਇੱਕੋ ਇੱਕੋ ਤੋਰ ਦਿਓ ਜੀ।
ਵੱਡੀ ਵੈੜ ਹੈ, ਚੰਗੀ ਸੇਵਾ, 30 ਤੋਂ ਟੱਪ ਜੂਗੀ।
ਠੀਕ ਹੈ ਜੀ। ਵੇਖੋ ਵੀਰੇ, ਉਹ ਵੱਡੇ ਪੱਲੇ 'ਚ ਚੰਗੇ ਰਿਕਾਰਡ ਵਾਲੀ ਆ। ਬਾਕੀ ਲੇਵੇ ਤੋਂ ਅੰਦਾਜ਼ਾ ਲਾ ਲਓ ਕਿ ਕਿੰਨਾ ਦੁੱਧ ਭਰੂਗੀ, ਹਜੇ ਦਿਨ ਬਾਕੀ ਦੱਸਦੇ ਆ ਭਾਜੀ ਨੀ। ਤੇ ਚੰਗੇ ਰਿਕਾਰਡ ਵਾਲੀ ਆ ਗਈ ਆ ਜੀ। ਤਾਂ ਵੱਡਾ ਕੱਦ ਕਾਠ ਆ ਗਿਆ ਜੀ, ਲੰਮੀ ਬੇਲ ਆ ਗਈ ਆ, ਚੰਗੀ ਤਲੱਲੇਦਾਰ ਵੈੜ ਆ ਜੀ। ਬਾਕੀ ਮੁੱਲ ਦੀ ਗੱਲ ਪੁੱਛਦੇ ਭਾਈ ਉਹਨਾਂ ਨੂੰ ਕਿ ਕੀ ਮੁੱਲ ਕਰਦੇ ਜੋ। ਬਾਕੀ ਵੀਰੇ ਥਣ ਇੱਕ ਵਾਰੀ ਫੇਰ ਚੈੱਕ ਕਰ ਲਓ ਲਾਗੇ ਤੋਂ। ਭਾਈ ਮੁੱਲ?
ਮੁੱਲ ਸਾਡੇ ਛੋਟੇ ਛੋਟੇ ਹੁੰਦੇ ਮਹਾਰਾਜ, ਦੇ ਦੇਣ ਵਾਲੇ ਮੁੱਲ ਹੁੰਦੇ। ਹਾਂਜੀ,
ਹਾਂਜੀ, ਜਾਣਦੇ ਹੋ ਜੀ।
ਇਹ ਮੁੱਲ 80 ਕਰਾ ਲਾ, ਆਪਾਂ 85 ਕਰਾ ਲਾ, ਭਾਵੇਂ 90 ਵੀ ਥੋੜਾ ਇਹਦਾ।
ਹਾਂਜੀ ਹਾਂਜੀ,
ਆਪਾਂ ਹਾਂ ਨਾ 70 ਦੀ ਦਿਆਂਗੇ।
70 ਦੀ?
ਹਾਂ ਨਾ 70 ਦੀ ਦਿਆਂਗੇ।
ਦੋ ਜਾਣ ਦਿਓ।
ਹਾਂਜੀ।
ਦੋ 68 ਦੀ ਹੋ ਗਈ ਹੈ ਨਾ ਜੀ?
ਨਹੀਂ, ਵੱਡੀ ਵੈੜੀ ਕੁਲਜਿੰਦਰ।
ਚਲੋ ਜਾਣ ਦਿਓ, ਮਾਣ ਤਾਨ ਕਰਿਓ ਹਨਾ।
ਠੀਕ ਹੈ ਕੁਲਜਿੰਦਰ ਸਿੰਘ।
ਬਾਕੀ ਵੀਰਿਓ ਫੋਨ ਲਾ ਲਿਓ, ਮੋੜਦੇ ਨਹੀਂ, ਫੋਨ ਜ਼ਰੂਰ ਲਾਇਓ। ਰੇਟ ਜਾਇਜ਼ ਆ 68,000 ਦੀ, ਵੱਡੀ ਵੈੜ ਆ ਵੀਰਿਓ, ਫੁੱਲ ਕੱਦ ਵਜਣ ਵਾਲੀ ਆ।
ਠੀਕ ਹੈ ਜੀ।
ਠੀਕ ਹੈ, ਤੀਜੇ ਨੰਬਰ ਤੇ ਆ ਗਈ ਵੈੜ, ਇਹਦਾ ਦੱਸਿਓ।
ਆ ਜਰਸੀ ਆ ਗਈ ਹੈ, ਥੋੜੀ ਜਿਹੀ ਕੱਚੀ ਪੈ ਗਈ ਸੀ, ਅੱਜ ਦੂਜੀ ਵਾਰ ਪਾਈ ਹੈ, ਹੁਣ ਤਿਆਰ ਹੋ ਗਈ, ਹਾਜ਼ਰ ਹੋ ਗਈ ਹੈ ਤੇ ਚੰਗੀ ਵੱਛੀ ਹੈ ਇਹ ਤੇ ਜਰਸੀ ਪਹਿਲਾ ਸੂਆ ਲੈ।
ਹਾਂਜੀ, ਠੀਕ ਹੈ ਜੀ। ਠੀਕ, ਜਰਸੀ ਆ ਗਈ ਆ।
ਹਾਂਜੀ ਹਾਂਜੀ ਹਾਂਜੀ।
ਕਿੰਨੇ ਦਿਨ ਬਾਕੀ ਹੋਣਗੇ ਇਹਦੇ ਹੁਣ?
ਇਹਦੇ ਬਾਅਦ ਬਸ 2-4 ਦਿਨਾਂ ਤੱਕ ਸੁੱਕਣਾ।
ਅੱਛਾ, ਥੋੜੇ ਦਿਨ ਟਾਈਮ ਖੜੂਗੀ। ਤੇ ਖੋਲੋ ਭਾਜੀ ਇਹਨੂੰ, ਖੋਲੋ ਭਾਈ, ਤੋਰੋ।
ਹਾਂਜੀ ਹਾਂਜੀ। ਆਪੋ
ਵੇਖੋ ਵੀਰਿਓ, ਜਰਸੀ ਵੈੜ ਆ ਗਈ ਆ, ਤਿਆਰ ਹੀ ਆ, 2-4 ਦਿਨ ਲੈ ਜੂਗੀ। ਮੈਂ ਮੋਟੀ ਅੱਖ ਦੀ ਜਰਸੀ ਆ ਵੀਰਿਓ, ਲੇਵਾ ਲੂਵਾ ਚੈੱਕ ਕਰ ਲਿਓ ਤੇ ਚੰਗੀ ਵਜਨਦਾਰ ਆ, ਵਜਨ ਫੁੱਲ ਆ ਵੀਰੇ, ਵੱਡੇ ਕੱਦ ਕਾਠ ਚ ਆਉਂਦੀ ਆ। ਬਾਕੀ ਵੀਰੇ ਪੰਜਾਬ ਵਾਲੀ ਜਰਸੀ ਆ, ਦੁੱਧ ਚੰਗਾ ਭਰੂਗੀ। ਢਿੱਲਾਂ ਢੁੱਲਾਂ ਹਜੇ ਬਹੁਤ ਨੇ, ਦਿਨ ਲੈ ਜੂ 2-3 ਦਿਨ ਹਜੇ ਵੀ। ਘੁਮਾ ਲਓ ਜੀ। ਦਿਨ ਕਿੰਨੇ ਲੈ ਜੂ ਭਾਜੀ ਤੁਹਾਡੇ ਖਿਆਲ 'ਚ?
ਬਸ ਐਸੇ ਹੱਥੇ ਸੁਪਣਾ ਨੇ, ਐਸੇ ਹੱਥੇ।
ਇਹ ਹਫਤਾ ਨਹੀਂ ਖੜੂ। ਵੇਖੋ ਵੀਰੇ, ਕੁਆਲਿਟੀ ਚੈੱਕ ਕਰੋ, ਐ ਚੰਗੀ ਫੇਸ ਕੁਆਲਿਟੀ ਵੀ, ਮੋਟੀ ਅੱਖ ਆ, ਚੰਗੀ ਵੈੜਾ, ਰਾਜੀ ਰੂਜੀ ਆ ਜੀ।
ਮੈਂ 50 ਤੇ 2000 ਦੋ ਦੱਸ, ਮੈਂ 50 ਤੇ ਦੋ।
ਵੇਖੋ ਵੀਰੇ, ਲਾਗੇ ਤੋਂ ਥਣ ਚੈੱਕ ਕਰ ਲਿਓ,
ਬਹੁਤ ਵਧੀਆ
ਚੰਗੀ ਜਰਸੀ ਆ ਗਈ, ਚੰਗਾ ਐ ਗੁਲਾਬੀ ਗੁਲਾਬੀ ਥਣ ਆ, ਚੰਗੀ ਸੋਹਣੀ ਵੈੜ ਆ। ਭਾਈ ਮੁੱਲ
ਮੁੱਲ ਯਾਰ ਇਹਦਾ 50 ਪਾਤਾ।
50 ਜੀ?
ਹਾਂ
ਕੀ ਬਾਤ ਹੈ, ਦੋ ਹੀ ਜਾਂਦੇ ਵਿੱਚੋਂ ਵੀ ਜੀ।
ਚੱਲ ਠੀਕ Kuljinder ਸਾਹਿਬ, ਆਪਾਂ ਤੈਨੂੰ ਕੀ ਆਖਣਾ ਯਾਰ।
ਠੀਕ ਹੈ ਜੀ। ਵੇਖੋ ਵੀਰੇ, 48,000 ਦੀ ਚੰਗੀ ਵੈੜ ਆ, ਮੋਟੀ ਅੱਖ ਆ ਗਈ ਆ, ਐ ਚੰਗਾ ਸੋਹਣਾ ਥਣ ਵੈੜ ਦਾ, ਭਲਾ ਭੁਲਾ ਚ ਆਉਂਦੀ ਆ ਹਜੇ, ਹਨਾ ਜੀ।
ਹਾਂ, ਸੌਦਾ ਨਾ ਕਰੇ ਕੋਈ, ਬਣਨੀ ਬੜੀ ਏ। ਹਾਂਜੀ ਹਾਂਜੀ ਹਾਂਜੀ।
48,000 ਦੀ। ਹਾਂਜੀ, ਅਗਲੇ ਬੰਨੇ ਆ ਗਈ ਵੈੜ, ਇਹਦਾ ਦੱਸਿਓ ਜੀ।
ਚੰਗੀ ਦੁੱਧ ਵਾਲੀ ਰਿਪੀਟ ਹੈ। ਹਾਂਜੀ, ਆਹ ਦੁੱਧ ਹੈ ਜੀ। ਹਾਂਜੀ ਹਾਂ, ਇਹ ਸੂਈ ਹੈ ਜੀ, ਇਹਦੇ ਮਗਰ ਡੱਬੀ ਵੱਛੀ ਹੈ ਜੀ, ਬੜਾ ਚੰਗਾ ਸੀਮੈਂਟ ਹੈ ਜੀ, ਬਹੁਤ ਵਧੀਆ ਵੱਛੀ, ਵੇਖੋ ਕਿੱਦਾਂ ਦੀ ਟੌਪ ਦੀ।
ਇਹ ਸੂਈ ਆ ਜੀ, ਡੱਬੀ ਵੈੜ ਆ ਗਈ। ਅੱਛਾ, ਆਹ ਵੱਛੀ ਆ ਗਈ ਆ ਜੀ।
ਹਾਂਜੀ, ਵੱਛੀ ਆ ਗਈ ਤੇ
ਕੀ ਬਾਤ ਹੈ। ਵੇਖੋ ਵੀਰੇ, ਚੰਗੇ ਸੀਮਨ 'ਚ ਬੱਚਾ ਪਾਇਆ ਵਾ।
ਹਾਂ ਯਾਰ, ਗਿੱਲਾ ਨਾੜੂ ਵਾਲੇ ਨਾਲ ਹੀ ਹੈ ਜੀ।
ਠੀਕ ਹੈ ਜੀ, ਚੰਗੇ ਰਿਕਾਰਡ ਵਾਲੀ ਆ ਗਈ ਹੈ ਜੀ। ਠੀਕ ਹੈ ਜੀ। ਕਿੰਨਾ ਦੁੱਧ ਆ ਜੀ ਮੌਜੂਦ?
ਇਹਦੇ ਥੱਲੇ 8 ਦਿਨ ਦੀ ਸੂਈ ਏ, ਐਸ ਵਕਤ 22 ਕਿਲੋ ਕੰਡੇ ਤੇ ਤੋਲਵਾ ਬੱਚੀ ਦਾ ਪਾ ਕੇ 22 ਕਿਲੋ ਹੈ ਹਾਂ ਕੰਡੇ ਦਾ।
ਹਾਂਜੀ, ਕੀ ਬਾਤ ਹੈ ਜੀ। ਠੀਕ ਹੈ ਜੀ, 22 ਲੀਟਰ ਕੰਡੇ ਵਾਲਾ ਆ ਗਿਆ, ਐ ਗੁਲਾਬੀ ਥਣ ਆ ਗਿਆ ਵੀਰੋ, ਚੈੱਕ ਕਰ ਲਿਓ, ਚੰਗਾ ਸੋਹਣਾ ਥਣ ਲੱਗਿਆ, ਐ ਪੈਪਾਂ ਪੂਪਾਂ ਲੱਗੀਆਂ ਦੁੱਧ ਵਾਲੀਆਂ, ਨਾੜਾਂ ਨੂੜਾਂ ਚੈੱਕ ਕਰ ਲਿਓ।
ਹਾਂਜੀ, ਬਾਣੀ ਪਾਈ ਹੈ ਜੀ। ਹਾਂਜੀ ਹਾਂਜੀ। ਚੰਗੀ ਸੇਵਾ ਵਾਲੇ ਕਹਿੰਦੇ 30 ਕਿਲੋ ਮਾਰ ਜੂਗੀ, 30 ਕਿਲੋ।
ਬਿਲਕੁਲ ਬਿਲਕੁਲ ਜੀ, ਬਿਲਕੁਲ।
8 ਦਿਨਾਂ ਦੀ ਸੂਈ ਦੇ ਅੰਦਰ ਵੇਖੋ, ਤੁਹਾਨੂੰ ਪਤਾ ਸਿੱਧਾ ਸਿੱਧਾ ਡੰਗਰ ਹੋਣਾ ਹੁੰਦਾ, ਫੇਰ ਵੀ 22 ਕਿਲੋ ਦੁੱਧ ਦੇ ਥੱਲੇ।
ਕੀ ਬਾਤ ਹੈ। ਖੋਲੋ ਵੀ, ਤੋਰਾ ਵਿਖਾਈਏ ਭਾਈ।
ਹਾਂਜੀ ਹਾਂਜੀ।
ਵੇਖੋ ਵੀਰਿਓ, 22 ਲੀਟਰ ਦੁੱਧ ਆ ਗਿਆ, ਆ ਵੱਛੀ ਆ ਗਈ ਆ ਜੀ, ਚੰਗੇ ਸੀਮਨ ਚ ਵੱਛੀ ਆ ਮਗਰ ਵੀ, ਤੇ ਵੈੜ ਵੀ ਚੰਗੇ ਸੀਮਨ ਚ ਆ, ਚੈੱਕ ਕਰ ਲਿਓ।
ਚਾਰੂ ਬੜੀ ਹੈ ਜੀ।
ਤੀਜਾ ਸੂਆ, ਕਿੰਨਵਾਂ ਸੂਆ ਹੋਊਗਾ ਜੀ?
ਹਾਂਜੀ, ਤੀਜਾ ਜੀ।
ਤੀਜਾ ਹੋਊ। ਬਾਕੀ ਵੀਰੇ ਲੇਵਾ ਲੂਵੇ ਤੋਂ ਅੰਦਾਜ਼ਾ ਲਾ ਲਓਗੇ ਕਿੰਨਾ ਦੁੱਧ ਕੱਢੂਗੀ। ਐ ਚੰਗੇ ਥਣ ਭਾਂਡੇ ਦੀ ਮਾਲਕ ਆ। ਵੇਖੋ ਵੀਰੇ, ਚੈੱਕ ਕਰ ਲਿਓ। ਤੋਰ ਦਿਓ, ਤੋਰ ਦਿਓ, ਘੁਮਾ ਲਓ, ਐ ਘੁਮਾ ਲਿਓ।
ਸਿਰੇ ਕਰਾਤਾ ਜੀ ਸਿਰੇ ਮੈਂ।
ਵੇਖੋ ਵੀਰੇ, ਚੈੱਕ ਕਰ ਲਿਓ, ਚੰਗੀ ਟੌਪ ਕਲਾਸ ਆ, ਚੰਗੇ ਰਿਕਾਰਡ ਵਾਲੀ ਆ, ਲੰਮੀ ਬੇਲ ਆ ਵੀਰਿਓ, ਫੁੱਲ ਕੱਦ ਵਜਣ ਆ ਗਿਆ, ਚੰਗੀ ਟੌਪ ਕਲਾਸ ਆ ਜੀ। ਐ ਥਣ ਥੁਣ ਚੰਗਾ ਲੱਗਿਆ ਵੀਰਿਓ ਤੇ ਦੁੱਧ ਦਾ ਚੰਗਾ ਰਿਕਾਰਡ ਆ ਜੀ। ਲੰਮੀ ਵੇਲ ਆ ਗਈ ਆ, ਵੱਡੇ ਪੱਲੇ ਜਾ। ਠੀਕ ਆ ਜੀ। ਆਹ ਵੱਛੀ ਆ ਗਈ ਆ ਜੀ,
ਹਾਂਜੀ ਹਾਂਜੀ, ਏਦਾਂ ਹੀ ਥੱਲੇ ਬਾਜੀ, ਏਡੀ ਠੰਡੀ ਹੈ ਜੀ, ਬਹੁਤ ਲੱਗ ਗਿਆ ਸੀ ਉਹਦੀ ਪਾਂਡੀ ਪਾਈ ਦੇਖੋ, ਥਣ ਕੇ ਦਾਣਾ ਵਧੀਆ ਲੱਗਾ ਜੀ।
ਅਸੀਸ ਲੱਗ ਆ ਗਈ ਆ। ਠੀਕ ਹੈ ਜੀ, ਵੇਖੋ ਚੈੱਕ ਕਰੋ ਵੀਰਿਓ, ਸੀਸ ਲੱਗ ਆ ਗਈ ਹੈ ਨਾ ਜੀ।
ਹਾਂਜੀ ਹਾਂਜੀ
ਠੀਕ ਹੈ ਜੀ। ਤਾਂ ਹੁਣ 22 ਲੀਟਰ ਦੁੱਧ ਆ ਜੀ,
ਹਾਂਜੀ ਹਾਂਜੀ, 22 ਕਿਲੋ ਐਸ ਕੰਡੇ ਦੇ ਤੋਲ, ਲੀਟਰ ਵਾਲਾ ਨਹੀਂ, ਕੰਡੇ ਵਾਲਾ।
ਕੰਡੇ ਵਾਲਾ ਜੀ।
ਹਾਂਜੀ ਹਾਂਜੀ,
ਤੇ ਮੁੱਲ ਭਾਜੀ, ਮੁੱਲ ਕੀ ਕਰ ਲੈਣਾ ਇਹਦਾ?
ਮੁੱਲ ਦੇ ਦੇਣੀ ਯਾਰ, ਆਪਾਂ ਪਿਆਰ ਨਾਲ ਦੇਣੀ ਆ ਥੋੜਾ।
ਬਿਲਕੁਲ ਜਾਇਜ਼ ਹੀ ਜਾਂਦੇ ਹੋ।
ਜੇ ਤਾਂ ਤੇਜ਼ੀ ਹੁੰਦੀ ਤੇ 80 ਦੀ ਵੈੜ ਸੀ, ਪਰ 2060 ਚੋਂ ਮਾਣ ਕਰ ਦਾਂਗੇ, 2000 ਮਾਣ ਕਰ ਦਾਂਗੇ।
ਹਾਂਜੀ ਬਿਲਕੁਲ ਜੀ। 60 ਚ 2 58, 58,000, ਕਿਆ ਬਾਤ ਹੈ।
ਹਾਂਜੀ ਹਾਂਜੀ ਹਾਂਜੀ
ਬਾਕੀ ਕੋਈ ਫੋਨ ਲਾਵੇ ਮੋੜ ਦੇ ਨਹੀਂ, ਹਨਾ ਜੀ?
ਯਾਰ, ਸਾਨੂੰ ਤਾਂ 1000 ਇੱਕ ਵਜੇ ਨਾ, ਆਪਾਂ 1000 ਨਾਲ ਫਿਰ।
ਹਾਂਜੀ
ਵੱਛੀ ਬੜੀ ਚੰਗੀ, ਕਾਲੇ ਰੈੱਡ ਵੱਛੀ ਸੀ।
ਹਾਂਜੀ, ਠੀਕ ਹੈ ਜੀ,
ਗਾਹਕ ਆਇਆ ਜੀ ਡੇਰੇ ਪਠਾਣਾ ਦਾ, ਉਹ ਆਂਦਾ ਯਾਰ ਮੈਂ ਇੰਨੇ ਦੀ ਖਾਣੀ ਆ।
ਠੀਕ ਹੈ ਜੀ, ਕਿਆ ਬਾਤ ਹੈ।
ਮੈਂ ਜਾ ਲੈ ਜਾ ਯਾਰ, ਮੈਂ ਲੈ ਜਾ ਯਾਰ।
ਇਹ ਜਾਇਜ਼ ਪਸ਼ੂ ਚਲੋ ਜਲਦੀ ਵਿਕਦਾ ਹਨਾ ਜੀ।
ਤਾਜੀ ਸੂਈ ਜਾਇਜ਼ ਹਾਂਜੀ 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 ਹਾਂਜੀ।
ਬਿਲਕੁਲ, ਤੁਹਾਡੇ ਕੋਲ ਤਾਂ ਹੀ ਬਾਈ ਪਸ਼ੂ ਨਹੀਂ ਖਲੋਂਦਾ, ਰੇਟ ਤੁਹਾਡਾ ਜਾਇਜ਼ ਹੁੰਦਾ ਆ।
ਵੇਖੋ, ਜਿਹੜਾ ਅੱਜ ਪਸ਼ੂ ਹੁੰਦਾ ਕੱਲ ਨਹੀਂ ਹੁੰਦਾ।
ਬਿਲਕੁਲ ਜੀ, ਨਿੱਕੇ ਨਿੱਕੇ ਮੁੱਲ ਹੁੰਦੇ ਆ, ਰੇਟ ਜਾਇਜ਼ ਆ ਤੇ ਵੱਡੇ ਪੱਲੇ 'ਚ ਵੈੜਾਂ ਨੇ।
ਹਾਂਜੀ ਹਾਂਜੀ, ਛੋਟਾ ਮੁੱਲ ਹੁੰਦਾ, ਮੁੱਲ ਇੱਕ ਚੀਜ਼ ਵੀ ਹੋਣੀ ਚਾਹੀਦੀ ਏ।
ਬਿਲਕੁਲ
ਜੇ ਚੀਜ਼ ਕਿਸੇ ਦੇ ਘਰ ਜਾ ਕੇ ਕਿਸੇ ਨੂੰ ਖੁਸ਼ ਨਾ ਕੀਤਾ, ਮੇਰੇ ਮੁੱਲ ਨੂੰ ਕੀ ਆਖਣਾ, ਮੁੱਲ ਵੀ ਥੱਲੇ ਹੋਣਾ ਚਾਹੀਦਾ, ਚੀਜ਼ ਵੀ ਚੰਗੀ ਹੋਣੀ ਚਾਹੀਦੀ ਹੈ।
ਬਿਲਕੁਲ ਜੀ,
ਹਾਂਜੀ, ਵਧੀਆ ਬਰੀਡ ਦੇ ਲੈ ਦੇ ਡੰਗਰ ਲੱਭ ਕੇ ਜੀ।
ਬਿਲਕੁਲ ਬਿਲਕੁਲ ਜੀ। ਠੀਕ ਆ ਜੀ।
ਹਾਂਜੀ ਹਾਂਜੀ,
ਬਾਕੀ ਵੇਖੋ ਵੀਰੇ, ਵੱਡੇ ਪੱਲੇ ਜਾ ਗਈ ਆ, ਪੈਪਾਂ ਪੂਪਾਂ ਲੱਗੀਆਂ ਦੁੱਧ ਵਾਲੀਆਂ, ਚੰਗੇ ਰਿਕਾਰਡ ਵਾਲੀ ਆ, 22 ਲੀਟਰ ਦੁੱਧ ਮੌਜੂਦ ਆ, ਮਗਰ ਵੱਛੀ ਦੱਸਦੇ ਭਾਈ ਹੁਣੀ। ਠੀਕ ਆ ਜੀ, ਚਾਰ ਪਸ਼ੂ ਆ ਗਏ ਕੋਲੇ ਹਨਾ ਜੀ।
ਆ ਚਾਰ ਪਸ਼ੂ ਵਿਕਰੀ ਵਾਲੇ ਜੀ,
ਵੇਖੋ ਵੀਰ, ਚੰਗੀਆਂ ਵੈੜਾਂ ਆ ਗਈਆਂ ਨੇ, ਚੰਗੇ ਰਿਕਾਰਡ ਵਾਲੀਆਂ ਨੇ। ਐ ਥਣ ਭਾਂਡੇ ਬਹੁਤ ਖੁੱਲੇ ਲੱਗੇ ਵੈੜਾਂ ਨੂੰ, ਥਣ ਥੁਣ ਚੰਗੇ ਬਹੁਤ ਵਧੀਆ ਲੱਗੇ ਵੀਰਿਓ, ਚੈੱਕ ਕਰ ਲਿਓ। ਬਾਕੀ ਹਰ ਇੱਕ ਵੀਡੀਓ ਦੇ ਵਿੱਚ ਇਹੀ ਬੇਨਤੀ ਹੁੰਦੀ ਆ ਕਿ ਵੀਰਿਓ ਤੁਸੀਂ ਪਸ਼ੂ ਦੇ ਲਾਗੇ ਜ਼ਰੂਰ ਪਹੁੰਚਿਆ ਕਰੋ, ਆਪ ਦੀ ਚਵਾਈ ਕਰੋ, ਪਾਸ ਕਰੋ।
ਪੱਕੀ ਗੱਲ, ਚੁਆਈ ਕਰੋ,
ਉਹ ਵੀਰਿਓ ਤੁਹਾਡਾ ਆਪ ਦਾ ਖੁਦ ਦਾ ਫਰਜ਼ ਬਣਦਾ ਜੀ, ਪਸ਼ੂ ਨੂੰ ਦੇਖ ਪਰਖ ਕੇ ਲਓ ਆਪ ਦਾ, ਹਨਾ ਜੀ।
ਫਰਜ਼ ਫਰਜ਼ ਬਣ। ਹਾਂਜੀ ਹਾਂਜੀ,
ਤੇ ਆ ਦੱਸਿਓ ਭਾਈ, ਆਪਣਾ ਨਾਂ ਦੱਸਿਓ ਫਿਰ।
ਨਾਂ ਸੁਖਵਿੰਦਰ ਸਿੰਘ ਜੀ, ਪਿੰਡ ਠੱਠਾ, ਨੇੜੇ ਫਤਿਹਗੜ੍ਹ ਚੂੜੀਆਂ, ਮਜੀਠਾ ਰੋਡ, ਅਨਾਲੀ ਭਾਲੋ ਵਾਲੀ ਪੈਂਦੀ ਹੈ ਜੀ।
ਹਾਂਜੀ, ਪਿੰਡ? ਹਾਂਜੀ ਹਾਂਜੀ, ਠੀਕ ਹੈ ਜੀ। ਤਾਂ ਫੋਨ ਨੰਬਰ ਦੱਸਿਓ ਜੀ।
9056045155 ਜੀ।
ਠੀਕ ਹੈ ਜੀ। ਬਾਕੀ ਸਾਰੇ ਵੀਰਾਂ ਨੂੰ ਬੇਨਤੀ ਆ ਵੀਰਿਓ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਜੋ ਨਵੀਂ ਤੋਂ ਨਵੀਂ ਲਿਆ ਕੇ ਤੁਹਾਨੂੰ ਵੀਡੀਓ ਵਿਖਾਲੀ ਜਾਵੇ ਜੀ। ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਇੱਕ ਨਿੱਕਾ ਜਿਹਾ।